शिव शक्ति का जाप करेंगे, अपनी रक्षा आप करेंगे। ਖੁੱਲੇ ਆਰਮ ਲਾਇਸੈਂਸ ਵੰਡਣੇ ਚਾਹੀਦੇ ਆਪਣੇ ਆਤਮ ਸਨਮਾਨ ਦੇ ਲਈ, ਆਪਣੀ ਆਤਮ ਰੱਖਿਆ ਦੇ ਲਈ। ਇੱਥੇ ਤਾਂ ਗੁੰਡਿਆਂ ਦਾ ਰਾਜ ਹੋ ਚੁੱਕਾ।
ਕੀ ਮੰਨਦੇ ਕੀ ਹੋ ਇਹਨੂੰ, ਕੀ ਦੇਖਦੇ ਹੋ, ਕਿਸ ਨਿਗਾਹ ਨਾਲ ਤੁਸੀਂ ਦੇਖਦੇ ਹੋ, ਤੁਹਾਡੀ ਨਿਗਾਹ ਕੀ ਹੈ?
ਮੇਰੀ ਨਿਗਾਹ ਤਾਂ ਇਹ ਕਹਿੰਦੀ ਹੈ ਵੀ ਇਹ ਉਹੀ ਮਹਿਰੋਂ ਹੈ, ਮੁਹਾਲੀ ਮੋਰਚੇ ਤੇ ਗਿਆ ਜਿਸਲੇ ਪੁਲਿਸ ਦੀਆਂ ਜਾਕਟਾਂ ਤੇ ਉਹ ਬੈਰੀਕੇਡਸ ਵਾਪਸ ਕੀਤੇ ਨਿਹੰਗ ਸਿੰਘਾਂ ਨੇ ਕਿ ਭਾਈ ਸਾਡੇ ਮੁੰਡਿਆਂ ਕੋਲ ਗਲਤੀ ਹੋ ਗਈ ਹੈ, ਚੱਕੋ ਆਪਣਾ ਸਮਾਨ, ਠੀਕ ਹੈ ਨਾ।
ਅੱਜ ਦਾ ਐਨਕਾਊਂਟਰ ਕਰਦੀ ਹੈ ਜਿਹੜਾ ਵੱਧ ਤੋਂ ਵੱਧ ਕ੍ਰਾਈਮ ਕੀਤਾ ਹੋਵੇ, ਜਿਹਨੇ ਵੱਧ ਤੋਂ ਵੱਧ ਫਿਰੌਤੀਆਂ ਵਸੂਲੀਆਂ, ਜਿਹਨੇ ਵੱਧ ਤੋਂ ਵੱਧ ਕਤਲੇਆਮ ਕੀਤਾ ਹੋਵੇ, ਉਸੇ ਗੈਂਗਸਟਰ ਦਾ ਐਨਕਾਊਂਟਰ ਕਰਦੀ ਹੈ ਨਾ। ਅਸੀਂ ਤਾਂ ਨਹੀਂ ਕਹਿੰਦੇ, ਗੁਰੂ ਸਾਹਿਬ ਦੀ ਫੌਜ ਹੈ, ਲਾਡਲੀ ਫੌਜ ਹੈ, ਪਰ ਜਿਹੜੇ ਲੋਕ ਸਹੀ ਨਿਹੰਗ ਨੇ ਉਹਨਾਂ ਨੂੰ ਇਹਨਾਂ ਦਾ ਵਿਰੋਧ ਵੀ ਕਰਨਾ ਚਾਹੀਦਾ। ਕਿਉਂ ਨਹੀਂ ਕਰਦੇ? ਉਹ ਕਿਉਂ ਨਹੀਂ ਦੱਸਦੇ ਅਸਲੀ ਤਾਂ ਅਸੀਂ ਹਾਂ, ਇਹ ਤਾਂ ਨਕਲੀ ਨੇ, ਇਹ ਤਾਂ ਐਵੇਂ ਪਾਏ ਫਿਰ ਤੁਰੇ ਫਿਰਦੇ ਨੇ। ਥਾਪਰ ਸਾਹਿਬ ਦੇ ਹਮਲਾ ਕਰਨ ਵਾਲੇ ਜਿਹੜੇ ਲੋਕ ਨਿਹੰਗ ਵਾਲੇ ਲੋਕ ਸੀ, ਉਹਨਾਂ ਦਾ ਐਨਕਾਊਂਟਰ ਕੀਤਾ ਗਿਆ।
ਗੱਲ ਤਾਂ ਇਹ ਨਹੀਂ ਹੈ, ਗੱਲ ਧਮਕੀ ਇਸ ਕਰਕੇ ਨਹੀਂ ਹੈ ਕਿ ਉਹਨਾਂ ਨੇ ਅਸ਼ਲੀਲਤਾ ਫੈਲਾਈ ਹੈ ਨਾ, ਅਸ਼ਲੀਲਤਾ ਫੈਲਾ ਸਕਦੀਆਂ ਉਹ, ਪਰ ਮਹਿਰੋਂ ਸਾਹਿਬ ਨੂੰ ਮਹੀਨਾ ਦਿੰਦੀਆਂ ਰਹਿਣ। ਜਿੱਦਾਂ ਕੋਹੜ ਕੁੰਮੇ ਵਾਲਾ ਮੁੰਡਾ, ਉਹਨੇ 90,000 ਰੁਪਏ ਦਿੱਤਾ ਇਹਨੂੰ, 90,000 ਰੁਪਏ ਦਿੱਤਾ, ਉਦੋਂ ਬਾਅਦ ਇਹਨੇ ਉਹਨੂੰ ਫੇਰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ। ਜਾਣਾ ਇੱਕ ਮਾਂ ਨੇ ਚਾਰ ਬੱਚੇ ਜੰਮੇ, ਇੱਕ ਨੂੰ ਸਿੰਘ ਸਜਾਤਾ, ਕਿਆ ਉਹ ਤਿੰਨਾਂ ਦੇ ਨਾਲ ਉਹਦਾ ਖੂਨ ਦਾ ਰਿਸ਼ਤਾ ਹੈ ਨਹੀਂ? ਦੱਸੋ ਨਾ, ਉਹੀ ਮਾਂ ਨੇ ਜੰਮੇ ਹੈ ਨਾ, ਉਹੀ ਹਿੰਦੂ ਮਾਂ ਨੇ ਜੰਮੇ ਹੈ।
ਉਹੀ ਰੋੜੇ ਸਿੱਖ ਨੇ, ਉਹੀ ਰੋੜੇ ਹਿੰਦੂ ਨੇ, ਉਹੀ ਥਾਪਰ ਸਿੱਖ ਨੇ, ਉਹੀ ਥਾਪਰ ਹਿੰਦੂ ਨੇ।
ਇੱਕ ਮਿੰਟ, ਇੱਕ ਮਿੰਟ। ਦੂਜੇ ਪਾਸੇ ਗੁਰੂ ਸਾਹਿਬ ਨੇ ਕੀ ਕਿਹਾ ਸੀਗਾ ਕਿ ਇਹ ਵੈਸ਼ਿਆ ਖੜੀ ਹੈ ਨਾ, ਉਹਨੂੰ ਮਾਰਨਾ ਨਹੀਂ, ਉਹਨੂੰ ਚੁੰਨੀ ਦੇਣੀ ਹੈ। ਜੋਰਾ ਸਿੰਘ।
ਮੈਨੂੰ ਵੀ ਜਿਹੜੀ ਕਮਲ ਕੌਰ ਭਾਬੀ ਦੇ ਕਤਲ ਹੋਣ ਤੋਂ ਬਾਅਦ ਪਤਾ ਲੱਗਿਆ ਕਿ ਕਮਲ ਕੌਰ ਭਾਬੀ ਹੈਗੀ ਹੈ, ਨਹੀਂ ਤੇ ਮੈਨੂੰ ਤਾਂ ਪਤਾ ਨਹੀਂ ਸੀ।
ਨਿਹੰਗ ਸਜਿਆ ਹੋਇਆ ਸੀ, ਗੁਰੂ ਦਾ ਸਿੰਘ ਲਾਡਲੀ ਫੌਜ ਬਣਿਆ ਹੋਇਆ ਸੀਗਾ। ਇਹਦਾ ਮਤਲਬ ਤੂੰ ਗੁਰੂ ਦੇ ਲਾਡਲੀ ਫੌਜ ਦਾ ਜਿਹੜਾ ਬਾਣਾ ਪਾਇਆ ਸੀਗਾ, ਉਹਦੀ ਵੀ ਤੂੰ ਬੇਅਦਬੀ ਕੀਤੀ। ਤੂੰ ਉਹ ਵਾਲੇ ਕੰਟੈਂਟ ਪਸੰਦ ਕਰਦਾ ਸੀ।
ਜਦੋਂ ਉੱਥੇ ਬਹਿਸ ਹੋਈ, ਥੱਪੜੋ ਥੱਪੜੀ ਹੋ ਗਈ, ਤੇ ਉੱਥੇ ਬਹਾਨਾ ਮੁੱਦਾ ਕੀ ਬਣਾ ਲਿਆ? ਇੱਕ ਛੋਟੀ ਜਿਹੀ ਲੜਾਈ ਨੂੰ, ਛੋਟੀ ਜਿਹੀ ਲੜਾਈ ਨੂੰ ਕਿਹਨੇ ਕਿਹਨੇ ਹਵਾ ਦਿੱਤੀ? ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਹਵਾ ਦਿੱਤੀ, ਹਰਪ੍ਰੀਤ ਸਿੰਘ ਜੀ ਦੁਆਰਾ। ਲੱਖਾ ਸਿਧਾਣਾ, ਪਰਵਾਨਾ, ਹੋਰ ਛਾਂਗੂ ਮੰਗੂ ਆ ਕੇ ਉੱਥੇ ਧਰਨੇ ਲਾ ਰਹੇ ਨੇ। ਇੱਕ ਛੋਟੀ ਜਿਹੀ ਲੜਾਈ ਨੂੰ ਵੱਡਾ ਮੁੱਦਾ ਬਣਾਇਆ ਜਾ ਰਿਹਾ ਵੀ ਇਹਨਾਂ ਨੇ ਸਾਡੀਆਂ ਧਾਰਮਿਕ ਭਾਵਨਾ ਦਾ ਹਨਨ ਕੀਤਾ। ਲਗਾਤਾਰ ਪਿਛਲੇ ਕੁਝ ਸਾਲਾਂ ਤੋਂ ਕਿਰਪਾਨਾਂ ਦੇ ਨਾਲ ਵਾਰਦਾਤਾਂ ਕਰ ਰਹੇ ਨੇ, ਕਤਲੇਆਮ ਕਰ ਰਹੇ ਨਾ, ਤੇ ਇਹਨਾਂ ਦਾ ਵੀ ਇੱਕ ਦੋ ਵਾਰ ਬੰਦਿਆਂ ਦਾ ਐਨਕਾਊਂਟਰ ਹੋ ਜੇ ਤਾਂ ਨੱਥ ਪੈ ਜੂਗੀ ਆਪਣੇ ਆਪ।
ਜੇ ਕਾਨੂੰਨ ਦੇ ਦਾਇਰੇ ਨਾਲ ਪੰਜਾਬ ਪੁਲਿਸ ਚੱਲੀ ਹੁੰਦੀ ਨਾ, ਨਿਤਿਨ ਜੀ ਗੁੱਸਾ ਨਾ ਕਰਿਓ, ਤੁਸੀਂ ਵੀ ਨਾ ਇੱਥੇ ਹੁੰਦੇ, ਮੈਂ ਵੀ ਨਾ ਹੁੰਦਾ, ਅੱਤਵਾਦ ਅੱਜ ਤੱਕ ਨਾ ਖਤਮ ਹੁੰਦਾ। ਸਮਾਜ ਵੀ ਕਰਦਾ ਸੀ, ਮੰਨਦਾ ਸੀ ਹਿੰਦੂ ਸਮਾਜ ਵੀ। ਇੱਕ ਟਾਈਮ ਐਦਾਂ ਦਾ ਸੀ, ਅਕਾਲ ਤਖਤ ਤੋਂ ਕੋਈ ਗੱਲ ਕਹੀ ਜਾਂਦੀ ਸੀ, ਸਮਾਜ ਸਾਡਾ ਸਾਰਾ ਹੀ ਪੰਜਾਬ ਦੇ ਪੰਜਾਬੀ ਪੰਜਾਬੀਅਤ ਉਹਨੂੰ ਮੰਨਦੀ ਸੀ। ਪਰ ਅੱਜ ਗੱਲ ਕੀ ਪਹੁੰਚੀ, ਗੱਲ ਕਿੱਥੇ ਪਹੁੰਚ ਗਈ?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ Ludhiana ਦੇ ਵਿੱਚ ਮੌਜੂਦ ਆ ਸ਼ਿਵ ਸੈਨਾ ਪੰਜਾਬ ਦੇ ਨਾਲ ਗੱਲਬਾਤ ਕਰਾਂਗੇ, ਪਰ ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੀ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੀ ਹੈ ਦੀਪਿਕਾ ਲੁਥਰਾ, ਜਿਹਨੂੰ ਦੱਸ ਦਈਏ ਕਿ ਕਾਫੀ ਧਮਕੀਆਂ ਆਈਆਂ ਤੇ ਉਸ ਤੋਂ ਬਾਅਦ ਉਹਨੂੰ ਸਿਕਿਉਰਿਟੀ ਵੀ ਜਿਹੜੀ ਹੈ ਉਹ ਪ੍ਰੋਵਾਈਡ ਹੋ ਗਈ। ਤੇ ਨਾਲ ਦੱਸ ਦਈਏ ਕਿ ਧਮਕੀ ਦੇਣ ਵਾਲੇ ਜਿਹੜੇ ਧਮਕੀ ਦੇਣ ਵਾਲਾ ਜਿਹੜਾ ਅਕਿਊਜ਼ਡ ਸੀਗਾ ਉਹ ਵੀ ਫੜਿਆ ਗਿਆ ਵਾ ਪਟਿਆਲੇ ਦੇ ਵਿੱਚੋਂ। ਸੋ ਗੱਲਬਾਤ ਕਰ ਲੈਨੇ ਕਾਨੂੰਨ ਵਿਵਸਥਾ ਨੂੰ ਲੈ ਕੇ, ਸ਼ਿਵ ਸੈਨਾ ਪੰਜਾਬ ਸਾਡੇ ਨਾਲ ਮੌਜੂਦ ਹੈ ਕਿ ਲਗਾਤਾਰ ਜਿਹੜੀ ਇਹ ਧਮਕੀ ਭਰੇ ਮੈਸੇਜ, ਧਮਕੀ ਭਰਿਆ ਜਿਹੜਾ ਕੋਲ ਹੈ, ਲਗਾਤਾਰ ਸੋਸ਼ਲ ਮੀਡੀਆ ਦੇ ਇਨਫਲੂਐਂਸਰਾਂ ਨੂੰ ਜਾ ਰਹੀ ਹੈ। ਸੋ ਕੁੜੀਆਂ ਜਿਹੜੀਆਂ ਨੇ ਉਹ ਜੋ ਸੁਰਖੀਆਂ ਦੇ ਵਿੱਚ ਆਈਆਂ, ਤੇ ਕਦੀ ਜੇਕਰ ਗੱਲ ਕਰੀਏ ਤੇ ਕਮਲ ਕੌਰ ਭਾਬੀ ਜਿਹੜੀ ਆ ਉਹ ਸੁਰਖੀਆਂ ਦੇ ਵਿੱਚ, ਤੇ ਨਾਲ ਸੋਸ਼ਲ ਮੀਡੀਆ ਉੱਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸੁਰਖੀਆਂ ਦੇ ਵਿੱਚ ਹੈਗਾ ਵੈ। ਸੋ ਨਾਲ ਦੱਸ ਦਈਏ ਕਿ ਤੀਜੀ ਕੁੜੀ ਜੇਕਰ ਗੱਲ ਕਰੀਏ ਤੇ ਜਿਹਨੂੰ ਧਮਕੀ ਜਿਹੜੀ ਆ ਰਹੀ ਸੀਗੀ, ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਸਖਤ ਐਕਸ਼ਨ ਮੋਡ ਤੇ ਆਂਦੇ ਹੋਏ ਉਹਨੂੰ ਸਿਕਿਉਰਿਟੀ ਵੀ ਜਿਹੜੀ ਹੈ ਦੇ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਸ਼ਿਵ ਸੈਨਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲਏ। ਪ੍ਰਧਾਨ ਜੀ, ਅੱਜ ਸ਼ਿਵ ਸੈਨਾ ਪੰਜਾਬ Ludhiana ਦੇ ਵਿੱਚ ਅਸੀਂ ਮੌਜੂਦ ਹਾਂ ਇਸ ਟਾਈਮ, ਕੀ ਕਹਿਣਾ ਚਾਹੋਗੇ, ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਇੱਕੋ ਹੀ ਜੋ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਤਾਂ ਇੱਕੋ ਹੀ ਗੱਲ ਆ ਜਾਂਦੀ ਹੈ, ਸ਼ਿਵ ਸ਼ਕਤੀ ਕਾ ਜਾਪ ਕਰੇਂਗੇ, ਆਪਣੀ ਰੱਖਿਆ ਆਪ ਕਰੇਂਗੇ। ਜੋ ਹਾਲਾਤ ਚੱਲਦੇ ਪਏ ਨਾ, ਤਾਂ ਪੰਜਾਬ ਸਰਕਾਰ ਨੂੰ, ਪੰਜਾਬੀਆਂ ਨੂੰ ਖੁੱਲੇ ਆਰਮ ਲਾਇਸੈਂਸ ਵੰਡਣੇ ਚਾਹੀਦੇ ਆਪਣੇ ਆਤਮ ਸਨਮਾਨ ਦੇ ਲਈ, ਆਪਣੀ ਆਤਮ ਰੱਖਿਆ ਦੇ ਲਈ। ਇੱਥੇ ਤਾਂ ਗੁੰਡਿਆਂ ਦਾ ਰਾਜ ਹੋ ਚੁੱਕਾ, ਇੱਥੇ ਤਾਂ ਗੁੰਡਿਆਂ ਦਾ, ਨੀਲੇ ਬਾਣੇ 'ਚ ਜਿਹੜੇ ਗੁੰਡੇ ਘੁੰਮਦੇ ਪਏ ਨੇ ਉਹਨਾਂ ਦਾ ਰਾਜ ਹੋ ਚੁੱਕਾ। ਜਿੱਧਰੋਂ ਦੇਖਦੇ ਨੇ ਸਰੇਆਮ ਫੋਨ ਕਰਕੇ ਧਮਕੀ, ਜਿਹਨੂੰ ਦੇਖਦੇ ਸੋਸ਼ਲ ਮੀਡੀਆ 'ਚ ਧਮਕੀ। ਪੰਜਾਬ ਸਰਕਾਰ ਦੁਆਰਾ, ਪੰਜਾਬ ਪੁਲਿਸ ਦੁਆਰਾ ਗੈਂਗਸਟਰ ਤਾਂ ਮਾਰੇ ਜਾਂਦੇ ਨੇ, ਪਰ ਇਹ ਜਿਹੜੇ ਨੀਲੇ ਬਾਣੇ 'ਚ ਗੈਂਗਸਟਰ ਘੁੰਮਦੇ ਪਏ ਨੇ ਸਰੇਆਮ, ਮੈਂ ਅੱਤਵਾਦੀ ਵੀ ਕਹਿ ਸਕਦਾ ਇਹਨਾਂ ਨੂੰ, ਇਹਨਾਂ ਦਾ ਕਤਲ, ਇਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਸਵਾਲ ਹੈ ਸਾਡਾ ਵੀ। ਲੋਕ ਕਹਿ ਰਹੇ ਨੇ ਵੀ ਇਹਨਾਂ ਨੀਲੇ ਬਾਣੇ 'ਚ ਘੁੰਮਣ ਵਾਲੇ ਜਿਹੜੇ ਅੱਤਵਾਦੀ ਨੇ, ਗੈਂਗਸਟਰ ਨੇ, ਇਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ?
ਬਿਲਕੁਲ ਪ੍ਰਧਾਨ ਜੀ, ਜੀ
ਕਿਉਂ ਨਹੀਂ ਅੰਮ੍ਰਿਤਪਾਲ ਮਹਿਰੋਂ ਦਾ ਐਨਕਾਊਂਟਰ ਕੀਤਾ ਜਾਂਦਾ? ਕਿਉਂ ਨਹੀਂ ਥਾਪਰ ਸਾਹਿਬ ਦੇ ਹਮਲਾ ਕਰਨ ਵਾਲੇ ਜਿਹੜੇ ਲੋਕ ਨਿਹੰਗ ਬਾਣੇ ਲੋਕ ਸੀ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ? ਜਿਹੜੇ ਲੋਕ ਹੋਰ ਵੀ ਨੇ, ਜਿਹਨੇ ਹੁਣ ਗੋਬਿੰਦਗੜ੍ਹ ਦੀ ਗੱਲ ਲਾ ਲਓ, ਤਾਜ਼ੀ ਤਾਜ਼ੀ ਘਟਨਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ, ਪੜੋਸੀ ਦਾ ਕੁਝ ਪੈਸੇ ਮੰਗਦਾ ਸੀ ਜ਼ਬਰਦਸਤੀ, ਉਹਦੇ ਪੈਸੇ ਨਹੀਂ ਦਿੱਤੇ, ਉਹਦੇ ਦੋਨੋਂ ਗੁੱਟ ਵੱਢ ਦਿੱਤੇ ਗਏ।
ਫਤਿਹਗੜ੍ਹ ਸਾਹਿਬ।
ਕਿਉਂ ਨਹੀਂ ਇਹਨਾਂ ਲੋਕਾਂ ਦਾ ਐਨਕਾਊਂਟਰ ਕੀਤਾ ਜਾਂਦਾ? ਇਹ ਨੱਥ ਤਾਂ ਹੀ ਪੈਣੀ ਹੈ ਜਦੋਂ ਇਹਨਾਂ ਦਾ ਐਨਕਾਊਂਟਰ ਹੋਣਾ ਸ਼ੁਰੂ ਹੋਏਗਾ।
ਬਿਲਕੁਲ, ਇੱਕ ਪਾਸੇ ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਪ੍ਰਧਾਨ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਐਨਕਾਊਂਟਰ ਦੀ ਜਿਹੜੀ ਗੱਲ ਹੈ ਜਾਂ ਨੀਲੇ ਬਾਣੇ ਦੀ ਜਿਹੜੀ ਤੁਸੀਂ ਗੱਲ ਕੀਤੀ, ਇਹ ਨੀਲਾ ਬਾਣਾ ਜਿਹੜਾ ਵਾ ਗੁਰੂ ਸਾਹਿਬਾਨ ਨੇ ਦਿੱਤਾ ਸੀਗਾ ਉਹਨਾਂ ਨੂੰ, ਗਊ ਗਰੀਬ ਰੱਖਿਆ ਵਾਸਤੇ ਦਿੱਤਾ ਵਾ, ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਤੇ ਪੰਜਾਬ ਪੁਲਿਸ ਤੇ ਪੰਜਾਬ ਪੁਲਿਸ ਵੀ ਕਿਹੜਾ ਹਰੇਕ ਬਦਮਾਸ਼ ਦਾ ਐਨਕਾਊਂਟਰ ਕਰਦੀ ਹੈ? ਉਸੇ ਬਦਮਾਸ਼ ਦਾ ਐਨਕਾਊਂਟਰ ਕਰਦੀ ਹੈ ਜਿਹੜਾ ਵੱਧ ਤੋਂ ਵੱਧ ਕ੍ਰਾਈਮ ਕੀਤਾ ਹੋਵੇ, ਜਿਹਨੇ ਵੱਧ ਤੋਂ ਵੱਧ ਫਰੋਤੀਆਂ ਵਸੂਲੀਆਂ, ਜਿਹਨੇ ਵੱਧ ਤੋਂ ਵੱਧ ਕਤਲੇਆਮ ਕੀਤਾ ਹੋਵੇ, ਉਸੇ ਗੈਂਗਸਟਰ ਦਾ ਐਨਕਾਊਂਟਰ ਕਰਦੀ ਹੈ ਨਾ। ਅਸੀਂ ਤਾਂ ਨਹੀਂ ਕਹਿੰਦੇ, ਗੁਰੂ ਸਾਹਿਬ ਦੀ ਫੌਜ ਹੈ, ਲਾਡਲੀ ਫੌਜ ਹੈ, ਪਰ ਜਿਹੜੇ ਲੋਕ ਸਹੀ ਨਿਹੰਗ ਨੇ ਉਹਨਾਂ ਨੂੰ ਇਹਨਾਂ ਦਾ ਵਿਰੋਧ ਵੀ ਕਰਨਾ ਚਾਹੀਦਾ। ਕਿਉਂ ਨਹੀਂ ਕਰਦੇ? ਉਹ ਕਿਉਂ ਨਹੀਂ ਦੱਸਦੇ ਅਸਲੀ ਤਾਂ ਅਸੀਂ ਹਾਂ, ਇਹ ਤਾਂ ਨਕਲੀ ਨੇ, ਇਹ ਤਾਂ ਐਵੇਂ ਪਾਏ ਫਿਰ ਤੁਰੇ ਫਿਰਦੇ ਨੇ? ਕਿਉਂ ਨਹੀਂ ਡਾਂਗ ਚੱਕਦੇ ਇਹਨਾਂ ਉੱਤੇ? ਅਸਲੀ ਜਿਹੜੇ ਨਿਹੰਗ ਨੇ, ਜਿਹੜੇ ਛਾਉਣੀਆਂ 'ਚ ਬੈਠੇ ਨੇ, ਕਿਉਂ ਨਹੀਂ ਛਾਉਣੀਆਂ ਤੋਂ ਬਾਹਰ ਨਿਕਲ ਕੇ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ?
ਹਾਂ, ਉਹ ਵੀ ਸੋਸ਼ਲ ਮੀਡੀਆ ਤੇ ਹੀ ਬੋਲੀ ਜਾਂਦੇ ਆ।
ਕਿਉਂ ਨਹੀਂ ਕਰਦੇ? ਜੋ ਨਹੀਂ ਕਰਦੇ ਤਾਂ ਫਿਰ ਸਰਕਾਰਾਂ ਨੂੰ ਚਾਹੀਦਾ ਇਹਨਾਂ ਦਾ ਐਨਕਾਊਂਟਰ ਕਰਨ,
ਦੀਪਿਕਾ ਲੁਥਰਾ ਬਾਰੇ ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਦੀ ਜਿਹੜੀ ਕੁੜੀ ਹੈ ਉਹ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿੱਦਾਂ ਕਿ ਉਹਨੂੰ ਵੀ ਧਮਕੀ ਭਰੇ ਕਾਲ ਜਾਂਦੇ ਆ, ਮੈਸੇਜ ਆਉਂਦਾ ਵੈ ਤੇ ਉਹ ਸਖਤ ਐਕਸ਼ਨ ਮੋਡ ਤੇ ਆਂਦੀ ਹੈ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾਉਂਦੀ ਹੈ, ਉਸ ਤੋਂ ਬਾਅਦ ਪੁਲਿਸ ਵੀ ਜਿਹੜੀ ਐਕਸ਼ਨ ਮੋਡ ਤੇ ਆ ਰਹੀ ਹੈ।
ਇਹਦਾ ਮਤਲਬ ਆਪਾਂ ਇਹ ਮੰਨ ਕੇ ਚੱਲੀਏ ਵੀ ਪੰਜਾਬ ਦੇ ਅੰਦਰ ਜਿਹੜੀ ਕਾਨੂੰਨ ਵਿਵਸਥਾ ਉਹ ਖਰਾਬ ਹੋ ਚੁੱਕੀ ਹੈ। ਪੰਜਾਬ ਪੁਲਿਸ ਦੇ ਜਿੱਥੇ ਮੈਨੂੰ ਤਾਂ ਇਹ ਮਹਿਸੂਸ ਹੁੰਦਾ, ਚਾਹੇ ਮੇਰੇ ਵਾਲਾ ਕੇਸ ਸੀ, ਚਾਹੇ ਜਿਹੜੇ ਕਮਲ ਕੌਰ ਵਾਲਾ ਕੇਸ ਹੈ ਜਾਂ ਕੋਈ ਹੋਰ ਜਿਹੜੇ ਧਮਕੀਆਂ ਦਿੱਤੀਆਂ ਜਾ ਰਹੀਆਂ ਜਿੰਨੇ ਵੀ ਹੈਗੇ ਆ, ਐ ਲੈ ਕੇ ਚੱਲੀਏ ਪੂਰੇ ਪੰਜਾਬ ਦੇ ਵਿੱਚ 150 ਤੋਂ ਲੈ ਕੇ 200 ਇਨਫਲੂਐਂਸਰਸ ਹੋਣੇ ਆ, ਕਿਆ ਸਾਰਿਆਂ ਨੂੰ ਮਾਰਿਆ ਜਾਏਗਾ? ਤੁਸੀਂ ਗੱਲ ਕੀਤੀ ਦੀਪਿਕਾ ਲੁਥਰਾ ਦੀ, ਉਹ ਵਿਚਾਰੀ ਮਾਫੀਆਂ ਮੰਗ ਰਹੀ ਹੈ, ਉਹ ਕਹਿੰਦੀ ਮੈਂ ਆਪਣੇ ਕੰਟੈਂਟ ਡਿਲੀਟ ਕਰਤੇ। ਗੱਲ ਤਾਂ ਇਹ ਨਹੀਂ ਹੈ, ਗੱਲ ਧਮਕੀ ਇਸ ਕਰਕੇ ਨਹੀਂ ਹੈ ਕਿ ਉਹਨਾਂ ਨੇ ਅਸ਼ਲੀਲਤਾ ਫੈਲਾਈ ਹੈ, ਨਾ, ਅਸ਼ਲੀਲਤਾ ਫੈਲਾ ਸਕਦੀਆਂ ਉਹ, ਪਰ ਮਹਿਰੋਂ ਸਾਹਿਬ ਨੂੰ ਮਹੀਨਾ ਦਿੰਦੀਆਂ ਰਹਿਣ। ਜਿੱਦਾਂ ਕੋੜ ਕੁੰਮੇ ਵਾਲਾ ਮੁੰਡਾ, ਉਹਨੇ 90,000 ਰੁਪਏ ਦਿੱਤਾ ਇਹਨੂੰ, 90,000 ਰੁਪਏ ਦਿੱਤਾ, ਉਦੋਂ ਬਾਅਦ ਇਹਨੇ ਉਹਨੂੰ ਫੇਰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ। ਐਂਡ ਕੀ ਹੋਇਆ? ਉਹ ਮੁੰਡਾ ਇੰਨਾ ਦੁਖੀ ਹੋ ਗਿਆ ਕਿ ਉਹਦਾ ਪਿੰਡ ਇਕੱਠਾ ਹੋ ਗਿਆ, ਇਹ ਉੱਥੋਂ ਭੱਜਿਆ।
ਪਰ ਅੰਮ੍ਰਿਤਪਾਲ ਮਹਿਰੋਂ ਵੱਲੋਂ ਕਿਹਾ ਜਾਂਦਾ ਕਿ ਇਹ ਗਲਤ ਵੀਡੀਓ, ਡਬਲ ਮਾਈਨਿੰਗ ਗੱਲ ਜਿਹੜੀ ਹੈ ਕਰਦੇ ਨੇ ਸੋਸ਼ਲ ਮੀਡੀਆ ਤੇ, ਉਸ ਤੋਂ ਬਾਅਦ ਇਹਨਾਂ ਨੂੰ ਸਮਝਾਇਆ ਗਿਆ ਸੀਗਾ।
ਬਿਲਕੁਲ, ਉਹ ਚਾਹੁੰਦਾ, ਦੇਖੋ ਕਾਨੂੰਨ ਹੈ ਇੱਕ ਦੁਨੀਆ ਦੇ ਵਿੱਚ, ਉਹਦੀ ਆਈਡੀ ਬਲੌਕ ਕੀਤੀ ਜਾ ਸਕਦੀ ਸੀਗੀ। ਜੇ ਆਪਣਾ ਮਹਿਰੋਂ ਕਹਿੰਦਾ ਮੇਰੇ ਨਾਲ ਇੰਨੀ ਦੁਨੀਆ ਹੈਗੀ ਹੈ, 100 ਬੰਦਾ ਜਾਂ 50 ਬੰਦਾ ਉੱਤੇ ਰਿਪੋਰਟ ਕਰਦਾ, ਉਹਦੀ ਆਈਡੀ ਬਲੌਕ ਹੋ ਜਾਂਦੀ। ਕਿਹੜੀ ਵੱਡੀ ਗੱਲ ਸੀਗੀ? ਉਹਦੀ ਰਿਪੋਰਟ ਕਰਦਾ ਥਾਣੇ, ਇਹ ਵਿੱਚ ਸਾਈਬਰ ਕ੍ਰਾਈਮ 'ਚ ਰਿਪੋਰਟ ਕਰਦਾ ਕਿ ਸਾਡਾ ਮਾਹੌਲ ਖਰਾਬ ਕੀਤਾ ਜਾ ਰਿਹਾ। ਜਿਸ ਚੀਜ਼ ਦਾ ਸਰਕਾਰ ਨੇ ਕਾਨੂੰਨ ਨਹੀਂ ਬਣਾਇਆ, ਉਸ ਦਾ ਕਾਨੂੰਨ ਇਹ ਬਣਾਉਣਗੇ। ਇਹ ਤਾਲਿਬਾਨ ਹੈ, ਇਹ ਤਾਲਿਬਾਨੀਆਂ ਵਰਗੀ ਸੋਚ ਲੈ ਕੇ ਚੱਲ ਰਿਹਾ। ਵੈਸੇ ਤਾਂ ਉਹ ਮੁਸਲਮਾਨ ਸੀਗਾ, ਹੋ ਸਕਦਾ ਉਹਦੇ 'ਚ ਵੀ ਤਾਲਿਬਾਨੀ ਵਾਲੀ ਸੋਚ ਹੋਵੇ।
ਨਹੀਂ, ਪਿੱਛੇ ਪਾਕਿਸਤਾਨ ਦੀ ਸ਼ਕਤੀ ਵੀ ਹੋ ਸਕਦੀ ਹੈ।
ਇਹ ਪਾਕਿਸਤਾਨ ਨਹੀਂ, ਉਹ ਪਾਕਿਸਤਾਨ ਤੋਂ ਉਹਨੂੰ ਮਦਦ ਲਈ ਉਹ ਆਏ, ਫੋਨ ਆਏ ਆ ਉਹਦੇ ਵਿੱਚ, ਹਾਂ ਭੱਟੀ ਦਾ ਫੋਨ ਆਇਆ ਕਿ ਤੇਰੇ ਨਾਲ ਖੜੇ ਆ।
ਡੋਨ ਦਾ ਫੋਨ ਆਇਆ, ਡੋਨ ਭੱਟੀ ਦਾ ਫੋਨ ਆਇਆ।
ਇਹਦੇ ਸਾਰਾ ਚੀਜ਼ ਦੇਖੀਆਂ ਜਾਣੀਆਂ ਚਾਹੀਦੀਆਂ।
ਕੀ ਮੰਨਦੇ ਕੀ ਹੋ ਇਹਨੂੰ, ਕੀ ਦੇਖਦੇ ਹੋ, ਕਿਸ ਨਿਗਾਹ ਨਾਲ ਤੁਸੀਂ ਦੇਖਦੇ ਹੋ, ਤੁਹਾਡੀ ਨਿਗਾਹ ਕੀ ਹੈ?
ਸਭ ਨਾਲੋਂ ਵੱਡੀ
ਮੇਰੀ ਨਿਗਾਹ ਤਾਂ ਇਹ ਕਹਿੰਦੀ ਹੈ ਵੀ ਇਹ ਉਹੀ ਮਹਿਰੋਂ ਹੈ, ਮੁਹਾਲੀ ਮੋਰਚੇ ਤੇ ਗਿਆ, ਜਿਸਲੇ ਪੁਲਿਸ ਦੀਆਂ ਜਾਕਟਾਂ ਤੇ ਉਹ ਬੈਰੀਕੇਡਸ ਵਾਪਸ ਕੀਤੇ ਨਿਹੰਗ ਸਿੰਘਾਂ ਨੇ ਕਿ ਭਾਈ ਸਾਡੇ ਮੁੰਡਿਆਂ ਕੋਲ ਗਲਤੀ ਹੋ ਗਈ ਹੈ, ਚੱਕੋ ਆਪਣਾ ਸਮਾਨ, ਠੀਕ ਹੈ ਨਾ। ਉੱਥੇ ਜਾ ਕੇ ਇਹ ਆਪਣੇ ਮੁੰਡੇ ਲੈ ਕੇ ਪਹੁੰਚ ਗਿਆ। ਜਿਹੜੇ ਬਾਬਾ ਜੀ ਨੇ ਉੱਥੇ ਜਿਹੜੇ ਬੈਠੇ ਸੀ ਧਰਨੇ ਤੇ, ਉਹਨਾਂ ਨੇ ਡਾਂਟਿਆ ਤਾਂ ਸਾਹਮਣੇ ਠੇਕਾ ਖੁੱਲ੍ਹਾ ਸੀ, ਉਹਦੇ ਮਗਰ ਪੈ ਗਿਆ। ਉਹਨੂੰ ਕਹਿੰਦਾ ਤੂੰ ਠੇਕਾ ਖੋਲ੍ਹਿਆ, ਉੱਥੇ ਧਰਨਾ ਲੱਗਿਆ ਹੋਇਆ। ਉਹ ਕੋ 15-20 ਬੋਤਲਾਂ ਲੈ ਗਿਆ। ਐਡਾ ਕੁ ਚੋਰ ਤਾਂ ਹੈਗਾ ਇਹ, ਸ਼ਰਾਬ ਦੀਆਂ ਬੋਤਲਾਂ ਤੇ ਵਿਕ ਗਿਆ।
ਨਹੀਂ, ਗੱਲ ਤਾਂ ਇਹ ਹੈ, ਮੈਨੂੰ ਤਾਂ ਹੈਰਾਨਗੀ ਆ ਰਹੀ ਹੈ ਵੀ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹ ਇਹਨਾਂ ਦੀ ਸਹਿਮਤੀ ਪ੍ਰਗਟ ਕਰਦੇ ਪਏ ਨੇ, ਉਹ ਇਹਨਾਂ ਨੂੰ ਸ਼ਾਬਾਸ਼ੀ ਦੇ ਰਹੇ ਨੇ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ, ਕਿਆ 1980 ਤੋਂ ਪਹਿਲਾਂ ਜਿਹੜਾ ਅੱਤਵਾਦ ਸ਼ੁਰੂ ਹੋਇਆ ਸੀ, ਹੈਂ, ਜਿਹੜਾ ਉੱਥੇ ਬਹਿ ਕੇ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਸ਼ੁਰੂ ਕੀਤਾ ਸੀ, ਉੱਦਾਂ ਦੀ ਥਾਪੀ ਤੁਸੀਂ ਮਹਿਰੋਂ ਨੂੰ ਦਿੱਤੀ ਜਾ ਰਹੀ ਹੈ?
ਬਿਲਕੁਲ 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 ਬਿਲਕੁਲ।
ਹੈਂ?
ਦੁਬਾਰਾ ਤੋਂ ਜੋ ਮੈਨੂੰ ਮਹਿਸੂਸ ਹੋ ਰਿਹਾ ਵਾ, ਮੈਂ ਉਹ ਅੱਤਵਾਦ ਚੜ੍ਹਦਾ ਵੀ ਦੇਖਿਆ, ਉਤਰਦਾ ਵੀ ਦੇਖਿਆ, ਉਹ ਆਪਰੇਸ਼ਨ ਬਲੂ ਸਟਾਰ ਦਾ ਨਾਲ ਸਾਕਾ ਨੀਲਾ ਤਾਰਾ ਵੀ ਦੇਖਿਆ ਆਪਣੀ ਅੱਖਾਂ ਨਾਲ, ਆਪਣੇ ਝੇਲਿਆ ਉਹਨੂੰ। ਅੱਜ ਉਹੀ ਮਾਹੌਲ ਤਿਆਰ ਕੀਤਾ ਜਾ ਰਿਹਾ। ਮੈਨੂੰ ਫੇਰ ਲੱਗਦਾ ਕਿ ਦੁਬਾਰਾ ਤੋਂ ਕਿਤੇ ਸਾਡੇ ਜਿਹੜਾ ਪਵਿੱਤਰ
ਤੁਸੀਂ ਇਨਫਲੂਐਂਸਰਾਂ ਨੂੰ ਤੁਸੀਂ ਉਸ ਸਮੇਂ ਤੋਂ ਕਿੱਦਾਂ ਲੈ ਕੇ ਜਾ ਰਹੇ ਹੋ?
ਨਹੀਂ, ਜਿਹੜਾ ਸਾਡਾ ਪਵਿੱਤਰ, ਜਿਹੜਾ ਪਵਿੱਤਰ ਹਰਿਮੰਦਰ ਸਾਹਿਬ ਹੈ, ਕਿਤੇ ਦੁਆਰ ਤੇ ਬੇਅਦਬੀ ਨਾ ਹੋਵੇ।
ਇਨਫਲੂਐਂਸਰਾਂ ਨੂੰ ਤੁਸੀਂ ਉਸ ਸਮੇਂ ਤੋਂ ਲੈ ਕੇ ਜਾ ਰਹੇ ਹੋ।
ਮੈਂ ਸਾਰੇ ਸਿੱਖ ਸਮਾਜ ਨੂੰ ਇਹ ਕਹੂੰਗਾ, ਸਭ ਨੂੰ ਅੱਗੇ ਹੋ ਕੇ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ, ਕਿਤੇ ਇਹ ਨਾ ਹੋਵੇ ਦੁਬਾਰਾ ਤੋਂ ਗੁੰਡੇ ਉੱਤੇ ਪਹੁੰਚ ਜਾਣ।
ਪ੍ਰਸ਼ਾਸਨ ਸਖਤ ਐਕਸ਼ਨ ਮੋਡ ਤੇ ਹੈ, ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ, ਦੋ ਲੋਕ ਜਿਹੜੇ ਨੇ ਫੜੇ ਗਏ ਨੇ, ਉਸ ਤੋਂ ਬਾਅਦ ਤੀਜਾ ਜਿਹੜਾ ਉਹ ਚਲੋ ਫਰਾਰ।
ਨੋ ਡਾਊਟ। ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਜਿਹੜੀਆਂ ਮਹਿਰੋਂ ਦੇ ਹੱਕ 'ਚ ਵੀਡੀਓ ਪੈ ਰਹੀਆਂ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੁੰਦੀ? ਸ਼ਿਵ ਸੈਨਿਕ ਕੋਈ ਹਲਕੀ ਜਿਹੀ ਪੋਸਟ ਵੀ ਪਾ ਦੇਣਾ ਤਾਂ ਉਹਦੇ ਨੋਟਿਸ ਨਿਕਲ ਜਾਂਦੇ ਵੀ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਹੇਟ ਸਪੀਚ ਦੇ ਪਰਚੇ ਦਰਜ ਕੀਤੇ ਜਾਣ। ਜਿਹੜੇ ਲੋਕ ਕਤਲੇਆਮ ਦੀ ਵਕਾਲਤ ਕਰਦੇ ਪਏ ਨੇ, ਵੀਡੀਓ ਪਾ ਰਹੇ ਨੇ, ਜਾਗੋ ਗਾ ਰਹੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਉਹਨਾਂ ਦੇ ਮੂੰਹ ਬੰਦ ਕਿਉਂ ਨਹੀਂ ਕੀਤੇ ਜਾਂਦੇ? ਉਹਨਾਂ ਦੇ ਸੋਸ਼ਲ ਮੀਡੀਆ ਹੈਕ ਕਿਉਂ ਨਹੀਂ ਕੀਤੇ ਜਾਂਦੇ? ਦੱਸੋ ਨਾ ਮੇਰੀ ਗੱਲ। ਇਹਦਾ ਮਤਲਬ ਕੀ ਹੈ ਵੀ ਅਸੀਂ ਖੜੇ ਕਿੱਥੇ ਹਾਂ? ਲੋਕ ਸੋਚਣ ਨੂੰ ਮਜਬੂਰ ਹੋ ਗਏ ਨੇ ਵੀ ਪੰਜਾਬ ਸਾਡਾ ਕਿਸ ਦਿਸ਼ਾ ਨੂੰ ਜਾ ਰਿਹਾ। ਦੱਸੋ ਨਾ, ਅਸੀਂ ਤਾਂ ਚਾਹੁੰਦੇ ਵੀ ਪੰਜਾਬ 'ਚ ਕੋਈ ਇੰਡਸਟਰੀ ਆਵੇ। ਇੱਦਾਂ ਜਿਹੜੇ ਹਾਲਾਤ ਚੱਲਦੇ ਪਏ ਨੇ, ਪੰਜਾਬ 'ਚ ਕੋਈ ਇੰਡਸਟਰੀ ਆਏਗੀ, ਕੋਈ ਵਪਾਰ ਆਏਗਾ?
ਸਾਨੂੰ ਅਹਿਸਾਸ ਕਰਾਇਆ ਜਾ ਰਿਹਾ, ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਗੁਲਾਮ ਹੋ।
ਆਏ ਨਿਤਿ ਨਿਯਮ ਜੇਕਰ
ਜੇ ਗੁਲਾਮ ਇਹ ਕਿਉਂ ਪੱਗ ਆਪਣੇ ਬੰਨੀ ਹੋਈ ਹੈ, ਠੀਕ ਹੈ, ਹਥਿਆਰ ਆਪਣੇ ਲੱਗਾ ਹੋਇਆ ਹੈ, ਆਪਾਂ ਆ ਕੇ ਕਿਸੇ ਨੂੰ ਵੀ ਧਮਕੀਆਂ ਦਿੰਦੇ, ਜਿਹੜਾ ਕਿ ਹਥਿਆਰ ਲੱਗਿਆ ਹੋਇਆ।
ਆਏ ਨਿਤ ਨਿਯਮ ਕੋਈ ਨਾ ਕੋਈ ਜੀ
ਇੱਕ ਮਿੰਟ ਜਰਾ, ਇੱਕ ਹਥਿਆਰ ਲੱਗਿਆ ਹੋਇਆ, ਹਥਿਆਰ ਨਾਲ ਤਾਂ ਕੋਈ ਵੀ ਡਰ ਜੂਗਾ। ਮੈਂ ਮੰਨਾਂ ਇਹਨਾਂ ਨੂੰ ਤਾਂ ਨਿਹੱਥੇ ਬੰਦਿਆਂ ਕੋਲ ਨਾ ਆਪ ਹੀ ਨਿਹੱਥੇ ਹੀ ਆਣ।
ਉਹ ਰੱਖਿਆ ਵਾਸਤੇ ਹੈ, ਉਹ ਰੱਖਿਆ ਵਾਸਤੇ,
ਬਿਲਕੁਲ ਨਹੀਂ, ਰੱਖਿਆ ਵਾਸਤੇ, ਲੋਕਾਂ ਦੇ ਮਾਰਨ ਵਾਸਤੇ ਕਿ ਰੱਖਿਆ ਵਾਸਤੇ ਆ?
ਥਾਪਰ ਸਾਹਿਬ ਦੇ ਮਾਰੀਆਂ ਗਈਆਂ ਕਿਰਪਾਨਾਂ।
ਇੱਕ ਮਿੰਟ, ਨਿਹੱਥੇ ਆਣ, ਕਰ ਲੈਂਦੇ ਆ ਦੋ ਦੋ ਹੱਥ।
ਰੱਖਿਆ ਵਾਸਤੇ ਆ ਉਹ।
ਨਹੀਂ, ਬਿਨਾਂ ਹਥਿਆਰਾਂ ਤੋਂ ਆਣ ਨਾ, ਬਿਨਾਂ ਹਥਿਆਰਾਂ ਤੋਂ ਆਣ, ਬਿਨਾਂ ਪੱਗ ਲਾਏ ਆਣ, ਕਿਉਂਕਿ ਥੋੜਾ ਧੱਕਾ ਲਾਓ ਪੱਗ ਗਿਰ ਜਾਂਦੀ ਆ, ਨਾਲ ਹੀ 295।
ਜਿਹੜੇ ਸ਼ਰਾਰਤੀ ਅਨਸਰ ਨੇ ਤੁਸੀਂ ਉਹਨਾਂ ਨੂੰ ਕਹੋ ਨਾ, ਤੁਸੀਂ ਹਰੇਕ ਨੂੰ ਜਿੱਦਾਂ ਕਹਿ ਰਹੇ ਹੋ, ਜਿਹੜੇ ਸ਼ਰਾਰਤੀ ਅਨਸਰ ਨੇ ਤੁਸੀਂ ਉਹਨਾਂ ਦੀ ਗੱਲ ਕਰੋ ਨਾ।
ਮੁਕਤਸਰ ਛੱਡੋ ਉਹਨਾਂ ਨੂੰ, ਉਹਨਾਂ ਦੀ ਨਹੀਂ, ਉਹਨਾਂ ਦੀ ਗੱਲ ਹੋ ਰਹੀ ਹੈ। ਮੁਕਤਸਰ ਦੇ ਵਿੱਚ ਕੀ ਹੋਇਆ? ਸ਼ਿਵ ਸੈਨਿਕਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਸੀਗਾ, ਠੀਕ ਹੈ। ਇੱਕ ਸਿੱਖ ਯੁਵਕ ਆਂਦਾ, ਗੱਡੀ ਲੈ ਕੇ ਆਂਦਾ, ਰਸਤਾ ਗੱਡੀ ਕੱਢਣ ਦੀ ਕਹਿੰਦਾ, ਜ਼ਬਰਦਸਤੀ ਕਹਿੰਦਾ ਮੈਂ ਗੱਡੀ ਕੱਢਣੀ ਹੈ। ਜੋ ਸ਼ਿਵ ਸੈਨਿਕਾਂ ਨੇ ਰਸਤਾ ਨਹੀਂ ਦਿੱਤਾ, ਉਹਨੇ ਗੰਦੀ ਗੰਦੀਆਂ ਗਾਲਾਂ ਕੱਢੀਆਂ। ਜਦੋਂ ਉੱਥੇ ਗੱਡੀ ਚੜ੍ਹਾਉਣ ਦੀ ਉਹਨੇ ਕੋਸ਼ਿਸ਼ ਕੀਤੀ, ਜਦੋਂ ਉੱਥੇ ਬਹਿਸ ਹੋਈ, ਥੱਪੜੋ ਥੱਪੜੀ ਹੋ ਗਈ, ਤੇ ਉੱਥੇ ਬਹਾਨਾ ਮੁੱਦਾ ਕੀ ਬਣਾ ਲਿਆ? ਇੱਕ ਛੋਟੀ ਜਿਹੀ ਲੜਾਈ ਨੂੰ, ਛੋਟੀ ਜਿਹੀ ਲੜਾਈ ਨੂੰ ਕਿਹਨੇ ਕਿਹਨੇ ਹਵਾ ਦਿੱਤੀ? ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਹਵਾ ਦਿੱਤੀ, ਹਰਪ੍ਰੀਤ ਸਿੰਘ ਜੀ ਦੁਆਰਾ। ਲੱਖਾ ਸਿਧਾਣਾ, ਪਰਵਾਨਾ, ਹੋਰ ਛੱਲੂ ਛਾਂਗੂ ਮੰਗੂ ਆ ਕੇ ਉੱਥੇ ਧਰਨੇ ਲਾ ਰਹੇ ਨੇ। ਇੱਕ ਛੋਟੀ ਜਿਹੀ ਲੜਾਈ ਨੂੰ ਵੱਡਾ ਮੁੱਦਾ ਬਣਾਇਆ ਜਾ ਰਿਹਾ ਵੀ ਇਹਨਾਂ ਨੇ ਸਾਡੀਆਂ ਧਾਰਮਿਕ ਭਾਵਨਾ ਦਾ ਹਨਨ ਕੀਤਾ, ਇਹਨਾਂ ਨੇ ਦੇਸ਼ ਦੇ ਹਾਲਾਤ ਖਰਾਬ ਕਰਨ ਦੀ ਘੋਸ਼ਣਾ ਕੀਤੀ।
ਧਾਰਮਿਕ ਭਾਵਨਾਵਾਂ ਦਾ ਹਨਨ।
ਜਿੱਦਾਂ ਤੁਸੀਂ ਕਹਿ ਰਹੇ ਹੋ, ਜਿੱਦਾਂ ਤੁਸੀਂ ਕਹਿ ਰਹੇ ਹੋ, ਮੇਰੀ ਗੱਲ ਸੁਣ ਲਓ ਪਹਿਲਾਂ, ਮੇਰੀ ਗੱਲ ਸੁਣ ਲਓ।
ਇੱਕ ਮਿੰਟ, ਇੱਕ ਨਾ ਇੱਕ ਜਨਰਲ
ਇੱਕ ਸਵਾਲ ਹੈ, ਅੰਮ੍ਰਿਤਸਰ ਦੀ ਜਿਹੜੀ ਕੁੜੀ ਹੈ ਦੀਪਿਕਾ ਲੁਥਰਾ, ਉਹਨੇ ਆਪਣਾ ਅਕਾਊਂਟ ਵੀ ਬੰਦ ਕਰ ਦਿੱਤਾ, ਆਪਣੇ ਪਰਿਵਾਰ ਦੇ ਨਾਲ ਹੈ, ਪ੍ਰਸ਼ਾਸਨ ਨੇ ਸਿਕਿਉਰਿਟੀ ਵੀ ਪ੍ਰੋਵਾਈਡ ਕਰ ਦਿੱਤੀ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਉਹਦੇ ਬਾਰੇ ਤੁਸੀਂ ਕੀ ਕਹਿਣਾ ਹੈ?
ਅਸੀਂ ਲੋਕ ਬਿਲਕੁਲ ਸ਼ਿਵ ਸੈਨਾ ਪੰਜਾਬ ਵੱਲੋਂ ਅਸੀਂ ਕਲੀਅਰ ਮੈਸੇਜ ਉਹਨੂੰ ਦਿੱਤਾ ਗਿਆ ਕੁੜੀ ਨੂੰ ਵੀ ਤੈਨੂੰ ਆਪਣੇ ਭਰਾਵਾਂ ਦੀ ਲੋੜ ਹੋਵੇ, ਤੇਰੇ ਨਾਲ ਤਨ ਮਨ ਧਨ ਦੇ ਨਾਲ ਖੜ੍ਹੇ ਹਾਂ। ਬਿਲਕੁਲ ਅਸੀਂ ਅਸ਼ਲੀਲਤਾ ਦੇ ਖਿਲਾਫ ਹਾਂ, ਬਿਲਕੁਲ ਸਾਫ਼ ਕਹਿੰਦੇ ਹਾਂ, ਪਰ ਅਸ਼ਲੀਲਤਾ ਹਰ ਜਗ੍ਹਾ ਤੋਂ ਬੰਦ ਹੋਣੀ ਚਾਹੀਦੀ ਹੈ। ਇਹ ਨਹੀਂ ਕਿਸੇ ਗਰੀਬ ਘਰ ਦੀ ਕੁੜੀਆਂ ਦੀ ਅਸ਼ਲੀਲਤਾ ਬੰਦ ਕਰਾਓ ਜਾਂ ਉਹਦੀ ਬੰਦ ਕਰਾਓ, ਉਹਦੀ ਕਰਾਓ। ਜਿਹੜਾ ਮਹੀਨਾ ਨਾ ਦੇਵੇ ਉਹਦਾ ਤਾਂ YouTube channel ਬੰਦ ਕਰਾ ਦਿਓ, ਜਿਹੜਾ ਦੂਜਾ ਹੋਵੇ ਉਹਦਾ ਚੱਲਦਾ ਰਹੇ। ਕਿਉਂ ਨਹੀਂ OTT ਦੀ ਸੀਰੀਜ਼ ਬੰਦ ਕਰਾਈ ਜਾਂਦੀ? ਕਿਉਂਕਿ ਪੰਜਾਬੀ ਫਿਲਮਾਂ ਜਿਹੜਾ ਗੰਦ ਪਿਆ ਉਹਨੂੰ ਬੰਦ ਕਰਾਇਆ ਜਾਂਦਾ। ਸੌਕਣ ਸਾਕਣੀ ਫਿਲਮ ਆਈ ਹੈ ਹੁਣ, ਉਹਨੂੰ ਕਿਉਂ ਨਹੀਂ ਬੰਦ ਕਰਾਇਆ? ਉਹਦੇ 'ਚ ਤਾਂ ਇੱਕ ਇੱਕ ਬੰਦੇ ਦੀ ਦੋ ਦੋ ਜਨਾਨੀਆਂ, ਤਿੰਨ ਤਿੰਨ ਜਨਾਨੀਆਂ ਦਿਖਾਤੀਆਂ। ਉਹਦਾ ਤਾਂ
ਉਹ ਕਿਹੜਾ ਕਲਚਰ ਦਿਖਾ ਰਹੇ ਹੋ ਜਿਹੜਾ ਤੁਸੀਂ ਫਿਲਮਾਂ ਦੇ ਵਿੱਚ ਦੋ ਦੋ ਜਨਾਨੀਆਂ ਦਿਖਾ ਰਹੇ ਹੋ? ਉਹ ਕਿਹੜੇ ਕਲਚਰ ਨੂੰ ਬੜਾਵਾ ਦੇ ਰਹੇ ਹੋ? ਉੱਦਾਂ ਦੀਆਂ ਫਿਲਮਾਂ ਬੰਦ ਕਰਾਉਣ ਦੇ ਤਾਂ ਤੁਹਾਡੇ 'ਚ ਦਮ ਨਹੀਂ ਹੈਗਾ, ਕਿਉਂਕਿ ਉੱਥੇ ਤੁਹਾਡੀ ਪਹੁੰਚ ਨਹੀਂ ਹੈਗੀ, ਉੱਥੇ ਤੁਹਾਡੀ ਔਕਾਤ ਨਹੀਂ ਹੈਗੀ। ਤੁਹਾਡੀ ਔਕਾਤ ਹੁਣ ਦੂਜੇ ਪਾਸੇ ਆ ਜਾਓ। ਗੱਲ ਕਰਦੇ ਆਪਾਂ ਅੱਜ ਪੰਜਾਬ ਦੀ। ਪੰਜਾਬ ਦੇ ਵਿੱਚ ਮੈਂ ਗੁਆਂਢ ਦੇ ਵਿੱਚ ਮੇਰੇ ਕੋਈ ਸਿੱਖ ਫੈਮਿਲੀ ਵੀ ਰਹਿੰਦੀ ਹੋ ਸਕਦੀ ਹੈ। ਮੰਨ ਲਓ ਦੋ ਬੱਚਿਆਂ ਦੀ ਲੜਾਈ ਹੋ ਗਈ, ਦੋ ਬੱਚਿਆਂ ਦੀ ਲੜਾਈ ਹੋ ਗਈ, ਉਹਨੇ ਤਾਂ ਕਹਿ ਦੇਣਾ ਜੀ ਮੇਰਾ ਤਾਂ ਪੱਗ ਲਾਹਤੀ। ਦੋ ਬੱਚਿਆਂ ਦੀ ਲੜਾਈ 'ਚ ਵੀ ਅਸੀਂ ਕਹਿੰਦੇ ਭਾਈ ਸਾਹਿਬ ਪਹਿਲਾਂ ਤੁਸੀਂ ਲੜਨਾ ਹੁੰਦਾ ਨਾ, ਪਹਿਲਾਂ ਆਪਣੀ ਪੱਗ ਸਾਈਡ ਤੇ ਰੱਖ ਲਿਆ ਕਰੋ, ਫੇਰ ਲੜਿਆ ਕਰੋ।
ਨਹੀਂ ਲੜਾਈ ਹੋਵੇ ਕਿਉਂ ਪੰਜਾਬ?
ਲੜਾਈ ਪਹਿਲਾਂ ਤਾਂ ਹੋਵੇ ਕਿਉਂ? ਫਿਰ ਜੇ ਹੋ ਹੀ ਗਈ ਲੜਾਈ, ਲੜਾਈ ਨੂੰ ਲੜਾਈ ਨਾਲ ਲਗਾਉਣਾ, ਉਹਦੇ ਵਿੱਚ ਫਿਰ ਅਕਾਲ ਤਖਤ ਦੇ ਜਥੇਦਾਰ ਨਾ SSP ਨੂੰ ਫੋਨ ਕਰਨ ਕਿ ਐ ਨਹੀਂ ਕਰੂੰਗਾ ਤਾਂ ਐ ਹੋ ਜਾਊਗਾ, ਐ ਨਹੀਂ ਕਰੂੰਗਾ ਤਾਂ ਐ ਹੋ ਜਾਊਗਾ।
ਦੇਖੋ ਨਾ, ਮੈਂ ਅਸੀਂ ਜੋ ਸਾਡਾ ਜੋ ਮੰਨਣਾ ਹੈ, ਅਕਾਲ ਤਖਤ ਦੇ ਜਥੇਦਾਰ ਸਾਹਿਬ ਹੀ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਤੁਰੇ ਹੋਏ ਨੇ।
ਉਹਨਾਂ ਨੇ ਆਪਣੀ ਗਰਿਮਾ ਘਟਾਈ ਹੈ।
ਆਪਣੀ
ਉਹਨਾਂ ਨੇ ਇੱਕ ਛੋਟੀ ਜਿਹੀ ਲੜਾਈ ਪਿੱਛੇ ਐਡੀ ਵੱਡੇ ਤਖਤ ਤੋਂ, ਜਿਹੜਾ ਪੂਜਨੀय ਹੈ, ਜਿਹੜਾ ਆਦਰਨੀय ਹੈ, ਜਿਹੜਾ ਸ਼ਰਧਾ ਦਾ ਪ੍ਰਤੀਕ ਹੈ, ਪਵਿੱਤਰ ਹਰਿਮੰਦਰ ਸਾਹਿਬ ਦੇ ਅੰਦਰ ਹੈ, ਉਸ ਤਖਤ ਦੀ ਵੀ ਇਹਨਾਂ ਨੇ ਮੇਰੇ ਹਿਸਾਬ ਦੇ ਨਾਲ ਵੈਲਿਊ ਨੂੰ ਡਾਊਨ ਕੀਤਾ।
ਬਿਲਕੁਲ, ਅੰਮ੍ਰਿਤਪਾਲ ਮਹਿਰੋਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ?
ਹੁਣ ਇੱਕ ਛੋਟੀਆਂ ਛੋਟੀਆਂ ਲੜਾਈਆਂ ਪਿੱਛੇ ਅਕਾਲ ਤਖਤ ਤੋਂ ਫਤਵੇ ਜਾਰੀ ਹੋਣਗੇ, ਛੋਟੀਆਂ ਛੋਟੀਆਂ ਮਹੱਲੇ ਦੀਆਂ ਲੜਾਈਆਂ ਪਿੱਛੇ ਅਕਾਲ ਤਖਤ ਤੋਂ ਹੁਕਮਨਾਮੇ ਜਾਰੀ ਹੋਣਗੇ।
ਜਥੇਦਾਰ ਛੋਟੀ ਸੋਚ ਦੇ ਹੋ ਗਏ ਨੇ। ਐਕਚੁਅਲੀ ਜਥੇਦਾਰ ਛੋਟੀ ਸੋਚ ਦੇ ਹੋ ਗਏ ਨੇ, ਨਹੀਂ ਤੇ ਅਕਾਲ ਤਖਤ ਦਾ ਜਥੇਦਾਰ ਜਦੋਂ ਬੋਲਦਾ ਸੀ ਨਾ, ਪੂਰਾ ਸਿੱਖ ਸਮਾਜ ਖੜੇ ਹੋ ਕੇ ਉਹਦੇ 'ਚ ਹਾਂ ਦਾ ਨਾਅਰਾ ਮਾਰਦਾ ਸੀਗਾ।
ਹਿੰਦੂ ਸਮਾਜ ਵੀ ਕਰਦਾ ਸੀ, ਮੰਨਦਾ ਸੀ ਹਿੰਦੂ ਸਮਾਜ ਵੀ। ਇੱਕ ਟਾਈਮ ਐਦਾਂ ਦਾ ਸੀ ਅਕਾਲ ਤਖਤ ਤੋਂ ਕੋਈ ਗੱਲ ਕਹੀ ਜਾਂਦੀ ਸੀ, ਸਮਾਜ ਸਾਡਾ ਸਾਰਾ ਹੀ ਪੰਜਾਬ ਦੇ ਪੰਜਾਬੀਅਤ ਉਹਨੂੰ ਮੰਨਦੀ ਸੀ। ਪਰ ਅੱਜ ਗੱਲ ਕੀ ਪਹੁੰਚੀ, ਗੱਲ ਕਿੱਥੇ ਪਹੁੰਚ ਗਈ, ਗੱਲ ਚੱਲਦੇ ਚੱਲਦੇ ਕਿੱਥੇ ਪਹੁੰਚ ਗਈ?
ਫਰਮਾਨ ਜਾਰੀ ਥਾਪਰ ਸਾਹਿਬ, ਫਰਮਾਨ ਜਾਰੀ ਕਰਕੇ ਤਾਂ ਉਹਨਾਂ ਨੇ ਸਿੱਖਾਂ ਨੂੰ ਗੁਰੂ ਘਰ ਤੋਂ ਹੀ ਅਲੱਗ ਕਰਤਾ।
ਬਿਲਕੁਲ ਕਰਤਾ।
ਉਹਨਾਂ ਨੇ ਸਿੱਖਾਂ ਹਿੰਦੂਆਂ ਨੂੰ ਤਾਂ ਗੁਰੂ ਘਰਾਂ ਤੋਂ ਹੀ ਅਲੱਗ ਕਰਤਾ। ਕੀ
ਲਿਖ ਦਿਓ ਉੱਤੇ ਕਿ ਹਿੰਦੂਆਂ ਦਾ ਆਉਣਾ ਮਨਾ, ਗੁਰਦੁਆਰੇ 'ਚ ਤੁਸੀਂ ਨਹੀਂ ਆ ਸਕਦੇ, ਸਿੱਧਾ ਹੀ ਲਿਖ ਦਿਓ, ਕਹਾਣੀ ਖਤਮ ਕਰੋ।
ਨਹੀਂ, ਗੁਰੂ ਤਾਂ ਸਾਰਿਆਂ ਵਾਸਤੇ ਨੇ,
ਬੱਗਾ ਪਹਿਲੀ ਸਵਾਲ ਪਹਿਲੇ ਕਰ।
ਨਹੀਂ ਨਹੀਂ, ਜੋ ਇਹਨਾਂ ਨੇ ਕੀਤਾ, ਜੋ ਇਹਨਾਂ ਨੇ ਕੀਤਾ, ਹੁਣ ਇਹ ਤਾਂ ਇਹੀ ਮੰਨਦਾ ਨਾ, ਇਹ ਗੁਰੂ ਘਰ ਦੇ ਬਾਹਰ ਲਿਖ ਦਿਓ ਹਿੰਦੂਓਂ ਕਾ ਆਣਾ ਮਨਾ ਹੈ।
ਗੁਰੂ ਸਾਹਿਬ ਸਾਰਿਆਂ ਵਾਸਤੇ ਨੇ। ਬਿਲਕੁਲ, ਇੱਕ ਪਾਸੇ ਸਵਾਲ ਤੁਸੀਂ ਦੂਜੇ ਪਾਸੇ ਲੈ ਕੇ ਜਾ ਰਹੇ ਹੋ, ਗੱਲ ਤੁਸੀਂ ਦੂਜੇ ਪਾਸੇ ਲੈ ਜਾ ਰਹੇ ਹੋ, ਤੁਸੀਂ ਗੱਲ ਦੂਜੇ ਪਾਸੇ ਲੈ ਜਾ ਰਹੇ ਹੋ।
ਚਲੋ ਤੁਹਾਡੀ ਜੀ ਇੱਕ ਪਾਸੇ ਆ ਜਾਓ, ਪਹਿਲਾਂ ਇੱਕ ਪਾਸੇ ਆ ਜਾਓ।
ਤੁਸੀਂ ਸਿਰਫ ਗੱਲ ਇੱਕ ਪਾਸੇ ਰੱਖੋ ਵੀ ਜਿਹੜਾ ਤੁਸੀਂ ਹੁਣ ਕਹਿ ਰਹੇ ਹੋ, ਮੰਨ ਲਓ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਤੇ ਕਾਰਵਾਈ ਕੀਤੀ, ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਜਾਂਚ ਪੜਤਾਲ ਕਰ ਰਹੇ ਨੇ, ਤੁਸੀਂ ਇਸ ਪਾਸੇ ਰਹੋ ਨਾ, ਤੁਸੀਂ ਦੂਜੇ ਪਾਸੇ ਕਿਉਂ ਜਾ ਰਹੇ ਹੋ?
ਪਹਿਲੇ ਪਹਿਲਾਂ ਤੁਹਾਡੀ ਪਹਿਲਾਂ ਮੈਂ ਆਪਣੀ ਗੱਲ ਕਹਿਣੀ। ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ। ਪ੍ਰਸ਼ਾਸਨ ਨੇ ਅਗਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਇਸ ਤਰ੍ਹਾਂ ਡਿਮਾਂਡ ਕਰੇ ਪ੍ਰਸ਼ਾਸਨ ਨੂੰ, ਪੁਲਿਸ ਅਧਿਕਾਰੀਆਂ ਨੂੰ ਵੀ ਇਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ। ਜਿੱਦਾਂ ਗੈਂਗਸਟਰਾਂ ਦਾ ਇਨਕਾਊਂਟਰ ਹੋਇਆ, ਨੱਥ ਪਈ ਨਾ ਗੈਂਗਸਟਰਵਾਦ ਨੂੰ, ਨੱਥ ਪਈ ਕਿ ਨਹੀਂ ਪਈ? ਉੱਦਾਂ ਹੀ ਨਿਹੰਗ ਬਾਣੇ ਜਿਹੜੇ ਲੋਕ ਘੁੰਮ ਰਹੇ ਨੇ, ਲਗਾਤਾਰ ਪਿਛਲੇ ਕੁਝ ਸਾਲਾਂ ਤੋਂ ਕਿਰਪਾਨਾਂ ਦੇ ਨਾਲ ਵਾਰਦਾਤਾਂ ਕਰ ਰਹੇ ਨੇ, ਕਤਲੇਆਮ ਕਰ ਰਹੇ ਨਾ, ਫਿਰ ਇਹਨਾਂ ਦਾ ਵੀ ਇੱਕ ਦੋ ਵਾਰ ਬੰਦਿਆਂ ਦਾ ਐਨਕਾਊਂਟਰ ਹੋ ਜਾਏ ਤਾਂ ਨੱਥ ਪੈ ਜੂਗੀ ਆਪਣੀ ਆਪ।
ਫੜੇ ਤਾਂ ਜਾਂਦੇ, ਕਾਰਵਾਈ ਹੋ ਰਹੀ ਹੈ ਨਾ, ਫੜੇ ਤਾਂ ਜਾਂਦੇ, ਕਾਨੂੰਨ ਆਪਣੇ ਹਿਸਾਬ ਨਾਲ ਕਰੂਗਾ।
ਹੈਂ ਫੜ ਡਰ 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 ਨਹੀਂ ਨਾ ਪੈਦਾ ਹੋ ਰਿਹਾ, ਉਹ ਤਾਂ ਸਮਾਰਟ ਹੋ ਕੇ ਜਾ ਰਹੇ, ਦਲੇਰੀ ਨਾਲ ਕਹਿ ਰਹੇ ਅਸੀਂ ਤਾਂ ਕਤਲ ਕਰਤਾ, ਅੰਦਰ ਜਾਣਾ ਪਿਆ ਚੱਲ ਜਾਂਗੇ।
ਕਾਨੂੰਨ ਤੁਸੀਂ ਦੱਸਦੇ ਪਏ ਹੋ ਕਾਨੂੰਨ ਨੂੰ, ਤੇ ਕਾਨੂੰਨ ਆਪਣੇ ਹਿਸਾਬ ਨਾਲ ਕੰਮ ਕਰੂਗਾ ਨਾ।
ਜੇ ਕਾਨੂੰਨ ਦੇ ਦਾਇਰੇ ਨਾਲ, ਇੱਕ ਮਿੰਟ, ਜੇ ਕਾਨੂੰਨ ਦੇ ਦਾਇਰੇ ਨਾਲ ਪੰਜਾਬ ਪੁਲਿਸ ਚੱਲੀ ਹੁੰਦੀ ਨਾ, ਨਿਤਿਨ ਜੀ ਗੁੱਸਾ ਨਾ ਕਰਿਓ, ਤੁਸੀਂ ਵੀ ਨਾ ਇੱਥੇ ਹੁੰਦੇ, ਮੈਂ ਵੀ ਨਾ ਹੁੰਦਾ, ਅੱਤਵਾਦ ਅੱਜ ਤੱਕ ਨਾ ਖਤਮ ਹੁੰਦਾ।
ਤੁਸੀਂ ਦੱਸਦੇ ਪਏ ਹੋ ਕਾਨੂੰਨ, ਤੁਸੀਂ ਦੱਸਦੇ ਪਏ ਹੋ। ਕੀ ਕਹਿਣਾ ਤੁਸੀਂ, ਕੀ ਕਹਿਣਾ ਚਾਹੁੰਦੇ
ਬਿਲਕੁਲ, ਪਹਿਲਾਂ ਤਾਂ ਇੱਕ ਗੱਲ ਕਹਿਣਾ ਚਾਹਾਂਗਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ। ਪਹਿਲੇ ਜਿਹੜੇ ਸਿੰਘ ਪਿਆਰੇ ਸੀ ਪੰਜ, ਜਿਹੜੇ ਪੱਗਾਂ ਬੰਨੀਆਂ, ਕਿਹਨਾਂ ਨੇ ਬੰਨੀਆਂ ਸੀਗੀਆਂ? ਹਿੰਦੂ ਸਮਾਜ ਦੇ ਲੋਕਾਂ ਨੇ ਪੱਗਾਂ ਬੰਨੀਆਂ ਸੀ।
ਬਿਲਕੁਲ।
ਜਿਹੜਾ ਇਹ 295 ਦਾ ਚੱਲਦਾ ਪਿਆ ਨਾ ਡਰਾਮਾ, ਇਹਨੂੰ ਬੰਦ ਹੋਣਾ ਚਾਹੀਦਾ। ਵੀ ਇਹ ਨਹੀਂ ਦੋ ਬੰਦਿਆਂ ਦੀ ਲੜਾਈ ਹੋਈ ਤਾਂ ਮਾੜੇ ਪੱਗ ਨੂੰ ਹੱਥ ਲੱਗ ਗਿਆ ਤਾਂ 295 ਦਾ ਪਰਚਾ ਦਰਜ ਕਰਾਇਆ ਜਾਵੇ। ਛੋਟੀ ਛੋਟੀ ਗੱਲਾਂ ਤੇ ਅਕਾਲ ਤਖਤ ਸਾਹਿਬ ਜਿੱਦਾਂ ਸੰਗਿਆਨ ਲੈ ਰਿਹਾ ਨਾ, ਸ਼ਰਮ ਦੀ ਗੱਲ ਹੈ। ਅਕਾਲ ਤਖਤ ਨੂੰ ਧਿਆਨ ਦੇਣਾ ਚਾਹੀਦਾ। ਜਿਹੜੀ ਸਿੱਖ ਬਾਣੇ 'ਚ ਵਿੱਚ ਲੋਕ ਈਸਾਈ ਬਣ ਰਹੇ ਨੇ, ਉੱਧਰ ਅਕਾਲ ਤਖਤ ਸਾਹਿਬ ਨੇ ਨਹੀਂ ਬੋਲਣਾ। ਜਿਹੜੇ ਲੋਕ ਪੱਗ ਬੰਨ੍ਹ ਕੇ ਜਦੋਂ ਜਿਹੜਾ ਈਸਾਈ ਧਰਮ ਅਪਣਾਉਂਦੇ ਨੇ, ਗੰਗਾ ਉਹ ਇਸ਼ਨਾਨ ਕਰਦੇ, ਉਹਨਾਂ ਦੇ ਪਾਣੀਆਂ ਦੀ ਪਤਾ ਨਹੀਂ ਕੀ ਕਹਿੰਦੇ ਨੇ, ਮੈਨੂੰ ਧਰਮ ਦਾ ਕਹਿਣਾ ਨਹੀਂ ਆਉਂਦਾ, ਮਾਫੀ ਚਾਹੂੰਗਾ, ਠੀਕ ਹੈ। ਉਹ ਜਦੋਂ ਹਾਲੇਲੂਇਆ ਕਰਦੇ ਨੇ, ਉਹ ਉਸ ਨੂੰ ਕਿਉਂ ਨਹੀਂ ਰੋਕਦੇ?
ਹਲੇਲੂਇਆ, ਹਲੇਲੂਇਆ।
ਉਦੋਂ ਧਰਮਿਕ ਭਾਵਨਾ ਇਹਨਾਂ ਦੀ ਹਨਨ ਨਹੀਂ ਹੁੰਦੀਆਂ? ਉਹ ਵੀ ਤਾਂ ਧਾਰਮਿਕ ਭਾਵਨਾ ਨਾ, ਪੱਗ ਬੰਨ੍ਹ ਕੇ ਬੰਦਾ ਈਸਾਈ ਬਣ ਰਿਹਾ, ਹਾਲੇਲੂਇਆ ਕਹਿ ਕੇ ਜਲ 'ਚ ਡੁਬਕੀਆਂ ਲਾ ਰਿਹਾ, ਉਦੋਂ ਧਾਰਮਿਕ ਭਾਵ
ਸ਼੍ਰੀ ਸਾਹਿਬ ਪਾਇਆ ਹੋਇਆ ਉਹਦੇ
ਤੁਸੀਂ? ਕਿਸੇ ਦੇ ਧਰਮ ਬਾਰੇ ਕਿੱਦਾਂ ਕਹਿ ਰਹੇ ਹੋ? ਹਰੇਕ ਦਾ ਆਪਣਾ ਰਾਈਟ ਹੈ, ਜਿਹਨੂੰ ਜਿਹੜਾ ਧਰਮ ਵਧੀਆ ਲੱਗਦਾ ਅਗਲਾ ਅਪਣਾ ਰਿਹਾ ਵਾ। ਤੁਸੀਂ ਨਹੀਂ ਕਹਿ ਸਕਦੇ ਨਾ, ਤਾਂ ਲੋਕਤੰਤਰ ਹੈ।
ਮੈਂ ਫਿਰ ਕਹਿ ਰਿਹਾ ਵੀ ਧਾਰਮਿਕ ਭਾਵਨਾ ਉਦੋਂ ਹਨਨ ਨਹੀਂ ਹੁੰਦੀਆਂ, ਸਿਰਫ ਧਾਰਮਿਕ ਭਾਵਨਾ ਇੱਥੇ ਹੀ ਹਨਨ ਹੁੰਦੀਆਂ ਜਦੋਂ ਕਿਸੇ ਹਿੰਦੂ ਸਿੱਖ ਦੀ ਲੜਾਈ ਹੋ ਜਾਏ, ਉਦੋਂ ਧਾਰਮਿਕ ਭਾਵਨਾ ਹਨਨ ਹੁੰਦੀਆਂ। ਇਹ ਨਹੀਂ ਦੇਖਦੇ ਵੀ ਇਹ ਵੀ ਤਾਂ ਮੇਰੇ ਗੁਰੂ ਘਰ, ਮੇਰੇ ਗੁਰੂਆਂ ਦੇ ਲਾਲ ਨੇ, ਇਹ ਵੀ ਤਾਂ
ਨਾਲੇ ਮੈਨੂੰ ਇੱਕ ਗੱਲ ਦੱਸੋ, ਗੁਰੂ ਸਾਹਿਬ ਨੇ ਕੀ ਕਿਹਾ ਸੀ? ਗੁਰੂ ਸਾਹਿਬ ਨੇ ਪੰਜ ਪਿਆਰੇ ਸਜਾਏ ਸੀ ਵੀ ਜਿਹੜਾ ਹਿੰਦੂ ਸਮਾਜ ਦੇ ਵਿੱਚ ਵੱਡਾ ਬੱਚਾ ਹੋਏਗਾ ਨਾ, ਉਹ ਤੁਸੀਂ ਗੁਰੂ ਸਾਹਿਬ ਨੂੰ ਦੇ ਦੇਣਾ, ਉਹਨੂੰ ਸਿੰਘ ਸਜਾਣਾ।
ਉਹ
ਇੱਕ ਮਿੰਟ, ਇੱਕ ਮਿੰਟ, ਇੱਕ ਸਿੰਘ ਸਜਾਣਾ।
ਉਹ ਗਰੀਬ ਰੱਖਿਆ।
ਇੱਕ ਮਾਂ ਨੇ ਚਾਰ ਬੱਚੇ ਜੰਮੇ, ਇੱਕ ਨੂੰ ਸਿੰਘ ਸਜਾਤਾ, ਕਿਆ ਉਹ ਤਿੰਨਾਂ ਦੇ ਨਾਲ ਉਹਦਾ ਖੂਨ ਦਾ ਰਿਸ਼ਤਾ ਹੈ ਨਹੀਂ? ਦੱਸੋ ਨਾ, ਉਹੀ ਮਾਂ ਨੇ ਜੰਮੇ ਹੈ ਨਾ, ਉਹੀ ਹਿੰਦੂ ਮਾਂ ਨੇ ਜੰਮੇ ਹੈ।
ਉਹੀ ਰੋੜੇ ਸਿੱਖ ਨੇ, ਉਹੀ ਰੋੜੇ ਹਿੰਦੂ ਨੇ, ਉਹੀ ਥਾਪਰ ਸਿੱਖ ਨੇ, ਉਹੀ ਥਾਪਰ ਹਿੰਦੂ ਨੇ।
ਇੱਕ ਮਿੰਟ, ਇੱਕ ਮਿੰਟ। ਦੂਜੇ ਪਾਸੇ ਗੁਰੂ ਸਾਹਿਬ ਨੇ ਕੀ ਕਿਹਾ ਸੀਗਾ ਕਿ ਇਹ ਵੈਸ਼ਿਆ ਖੜੀ ਹੈ ਨਾ, ਉਹਨੂੰ ਮਾਰਨਾ ਨਹੀਂ, ਉਹਨੂੰ ਚੁੰਨੀ ਦੇਣੀ ਹੈ। ਜੋਰਾ ਸਿੰਘ, ਮੈਨੂੰ ਉਹਦੀ ਪੂਰੀ ਹਿਸਟਰੀ ਨਹੀਂ ਪਤਾ, ਮੈਂ ਐਡੀ ਨੌਲੇਜ ਨਹੀਂ ਰੱਖਦਾ। ਜੋਰਾ ਸਿੰਘ ਕਰਕੇ ਕੋਈ ਯੋਧਾ ਸੀ, ਉਹ ਰਸਤੇ ਦੇ ਵਿੱਚ ਗੁਰੂ ਜੀ ਨੇ ਉਹਨੂੰ ਕੁਝ ਲੈਣ ਭੇਜਿਆ, ਉਹ ਰਸਤੇ ਦੇ ਵਿੱਚ ਵੈਸ਼ਿਆ ਨੱਚ ਰਹੀ ਸੀ, ਉੱਥੇ ਖੜ ਗਿਆ, ਗੁਰੂ ਜੀ ਉੱਥੇ ਰਾਖੀ ਕਰਦੇ ਰਹੇ। ਇਹ ਘਟਨਾ ਹੈ, ਇਹ ਮੇਰੀ ਨਹੀਂ ਬਣਾਈ ਹੋਈ, ਸਮਝ ਲਓ। ਗੁਰੂ ਜੀ ਰਾਖੀ ਕਰਦੇ ਰਹੇ, ਉਹਨਾਂ ਨੇ ਬਾਅਦ ਚੋਂ ਆਪਣੇ ਸਿੰਘ ਨੂੰ ਸਮਝਾਇਆ, ਉਹਨੂੰ ਕੁਝ ਨਹੀਂ ਕਿਹਾ ਕਿ ਤੇਰਾ ਇਹ ਕਰਮ ਨਹੀਂ ਹੈ, ਇਹ ਉਹਦਾ ਕਰਮ ਹੈ।
ਬਿਲਕੁਲ, ਪਰ ਇਹ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀਗੀ ਕਿ ਵੀ ਨੌਜਵਾਨ ਜਿਹੜੇ ਨੇ ਪੰਜਾਬ ਦੇ ਉਹ ਵਿਗੜ ਰਹੇ ਨੇ, ਇਹ ਕੰਟੈਂਟ ਜਿਹੜੇ ਵਾਇਰਲ ਹੋ ਰਹੇ ਨੇ, ਇਹਨੂੰ ਕੰਟੈਂਟ ਨੂੰ ਦੇਖਦੇ ਹੋਏ।
ਬਿਲਕੁਲ, ਅੰਮ੍ਰਿਤਪਾਲ ਮਹਿਰੋਂ ਵੀ ਖੁਦ ਵੀ ਵਿਗੜਿਆ ਹੋਇਆ ਸੀ ਨਾ। ਮੈਨੂੰ ਵੀ ਕਿਹੜੀ ਕਮਲ ਕੌਰ ਭਾਬੀ ਦੇ ਕਤਲ ਹੋਣ ਤੋਂ ਬਾਅਦ ਪਤਾ ਲੱਗਿਆ ਕਿ ਕਮਲ ਕੌਰ ਭਾਬੀ ਹੈਗੀ ਹੈ, ਨਹੀਂ ਤੇ ਮੈਨੂੰ ਤਾਂ ਪਤਾ ਨਹੀਂ ਸੀ।
ਅੰਮ੍ਰਿਤਪਾਲ ਮਹਿਰੋਂ ਉਹਦੀ ਵੀਡੀਓ ਦੇਖਦਾ ਸੀ ਨਾ, ਉਹਦੇ ਧਿਆਨ ਉਹਦਾ ਪੜਦਾ ਸੀ ਬਿਲਕੁਲ। ਅੰਮ੍ਰਿਤਪਾਲ ਜਿਹੜਾ ਨੌਜਵਾਨ ਹੈ ਉਹ ਵਿਗੜ ਗਿਆ ਸੀ, ਉਹ ਉਚਲੀ ਦਿਮਾਗ 'ਚ ਉਹਦੇ ਆਏ ਕਿਉਂ ਨਾ ਮੈਂ ਡਰਾ ਧਮਕਾ ਕੇ ਮਹੀਨਾ ਇਕੱਠਾ ਕਰਾਂ, ਉਹ ਪੈਸੇ ਮੰਗਣ ਲੱਗ ਗਿਆ ਸੀ।
ਅੱਜ ਤੁਸੀਂ ਅੱਜ ਹਾਂ
ਲੜਾਈ ਤਾਂ ਪੈਸੇ ਦੀ ਹੈ, ਅਸ਼ਲੀਲਤਾ ਦਾ ਬਹਾਨਾ ਲਗਾਇਆ ਜਾ ਰਿਹਾ।
ਜਿੱਲੇ ਨਾ ਆਪਾਂ ਫੋਨ ਦੇ ਉੱਤੇ ਕੋਈ ਕੰਟੈਂਟ ਦੇਖਣਾ ਸ਼ੁਰੂ ਕਰਦੇ ਹਾਂ, ਉੱਦਾਂ ਦੇ ਕੰਟੈਂਟ ਆਉਣ ਲੱਗ ਜਾਂਦੇ ਆ। ਜੇ ਤੂੰ ਨਿਹੰਗ ਸਜਿਆ ਹੋਇਆ ਸੀ, ਗੁਰੂ ਦਾ ਸਿੰਘ ਲਾਡਲੀ ਫੌਜ ਬਣਿਆ ਹੋਇਆ ਸੀਗਾ, ਇਹਦਾ ਮਤਲਬ ਤੂੰ ਗੁਰੂ ਦੇ ਲਾਡਲੀ ਫੌਜ ਦਾ ਜਿਹੜਾ ਬਾਣਾ ਪਾਇਆ ਸੀਗਾ ਉਹਦੀ ਵੀ ਤੂੰ ਬੇਅਦਬੀ ਕੀਤੀ। ਤੂੰ ਉਹ ਵਾਲੇ ਕੰਟੈਂਟ ਪਸੰਦ ਕਰਦਾ ਸੀ, ਤਾਂ ਹੀ ਤੈਨੂੰ ਬਾਰ-ਬਾਰ ਆਉਂਦੇ ਸੀ।
ਦੇਖੀਏ,
ਪਰ ਸਮਝਾਉਣਾ ਸੀਗਾ, ਉਹ ਤਾਂ ਸਮਝਾ ਰਿਹਾ ਸੀਗਾ, ਕਹਿਣਾ ਵਾ ਕਿ ਸਮਝਾ ਰਿਹਾ
ਸਾਨੂੰ ਨਹੀਂ ਆਏ, ਮੈਨੂੰ ਨਹੀਂ ਪਤਾ,
ਨਹੀਂ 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 ਨਹੀਂ, ਸਮਝਾ ਕੇ ਸਮਝਾ ਉਹਨੂੰ।
ਸੀਗਾ, ਅਵੇਅਰ ਕਰ ਰਿਹਾ ਸੀ।
ਮੈਨੂੰ ਇੱਕ ਗੱਲ ਦੱਸੋ, ਕਮਲ ਕੌਰ ਵਾਲੀ ਗੱਲ ਮੈਨੂੰ ਨਹੀਂ ਲੱਗਦਾ ਪੰਜਾਬ ਦੀ 4 ਕਰੋੜ ਦੀ ਜੇ ਜਨਸੰਖਿਆ ਹੈ ਨਾ, ਤਾਂ ਕੁੱਲ ਮਿਲਾ ਕੇ ਜੇ 4 ਲੱਖ ਵਿਊਅਰ ਸੀਗੇ, ਜ਼ਿਆਦਾ ਜ਼ਿਆਦਾ 2-4 ਲੱਖ, 2 ਲੱਖ ਹੋਰ ਲਾ ਲਓ, 6 ਤੋਂ ਇਲਾਵਾ ਪਤਾ ਸੀ। ਅੱਜ 4 ਕਰੋੜ ਦੇ 4 ਕਰੋੜ ਨੂੰ ਪਤਾ,
ਸਾਰੇ ਦੇਸ਼ ਨੂੰ ਪਤਾ।
ਸਾਰੇ ਦੇਸ਼ ਨੂੰ ਪਤਾ। ਦੱਸੋ ਨਾ, ਉਹ 4 ਲੱਖ ਉਹਦੇ ਬੰਦੇ ਸੀਗੇ, ਲੁਧਿਆਣੇ ਦੇ ਵੀ ਹੋਣੇ ਆ, ਪੰਜਾਬ ਦੇ ਵੀ ਹੋਣੇ ਆ, ਬਾਹਰਲੇ ਵੀ ਹੋਣੇ ਆ, ਫੋਰਨ ਦੇ ਵੀ ਹੋਣੇ ਆ। ਮੈਂ ਕਹਿੰਦਾ 5 ਲੱਖ ਬੰਦਿਆਂ ਨੂੰ ਪਤਾ ਸੀ ਕਿ ਇਹ ਕੰਮ ਕਰਦੀ ਆ। ਤੂੰ ਕੀ ਕੀਤਾ? ਤੂੰ ਤਾਂ ਹੋਰ ਅਸ਼ਲੀਲਤਾ ਫੈਲਾਤੀ। ਜਿਹੜੀ ਲੁਕੀ ਛੁਪੀ ਗੱਲ ਸੀ ਤੂੰ ਓਪਨ ਕਰਤਾ।
ਜਿਹੜੀ ਫੁੱਲ ਮੈਂ ਤਾਂ ਬਿਲਕੁਲ ਕਹਾਂਗਾ, ਪ੍ਰਸ਼ਾਸਨ ਤੇ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਵੀ ਜਿਹੜੇ ਨਿਹੰਗ ਬਾਣੇ 'ਚ ਗੁੰਡੇ ਘੁੰਮਦੇ ਪਏ ਨੇ, ਇਹਨਾਂ ਦਾ ਐਨਕਾਊਂਟਰ ਕੀਤਾ ਜਾਵੇ।
ਬਿਲਕੁਲ, ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜੀਆਂ ਵੀ ਕੁੜੀਆਂ ਨੇ ਕੰਮ ਕਰਦੀਆਂ, ਨੋ ਡਾਊਟ ਅਸ਼ਲੀਲਤਾ ਬੰਦ ਹੋਣੀ ਚਾਹੀਦੀ, ਅਸ਼ਲੀਲਤਾ ਉੱਪਰ ਤੱਕ ਬੰਦ ਹੋਣੀ ਚਾਹੀਦੀ ਹੈ।
ਨਹੀਂ, ਇੱਕ ਚੀਜ਼ ਹੋਰ ਕਹੂੰਗਾ ਮੈਂ ਸਰਕਾਰ ਨੂੰ, ਨਿਹੰਗ ਜਥੇਬੰਦੀਆਂ ਵੱਲੋਂ ਇੱਕ ਲਾਇਸੈਂਸ ਬਣਾਇਆ ਜਾਂਦਾ, ਠੀਕ ਹੈ? ਉਹ ਲਾਇਸੈਂਸ ਹਰੇਕ ਨਿਹੰਗ ਦਾ ਜਾਂਚ ਹੋਣੀ ਚਾਹੀਦੀ ਹੈ। ਜਿੱਦਾਂ ਆਪਾਂ ਗੱਡੀਆਂ ਦੇ ਲਾਇਸੈਂਸ ਦੀ ਜਾਂਚ ਕਰਦੇ ਹਾਂ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਕਿਹੜੀ ਜਥੇਬੰਦੀ ਦਾ ਲਾਇਸੈਂਸ ਇਹਦੇ ਕੋਲ ਆ। ਜਿਹਦੇ ਕੋਲ ਲਾਇਸੈਂਸ ਨਹੀਂ ਹੈਗਾ, ਉਹਦੇ ਹਥਿਆਰ ਉੱਥੇ ਹੀ ਉਤਰਵਾਉਣੇ ਚਾਹੀਦੇ ਆ।
ਇਹ ਬੇਨਤੀ ਕਰ ਰਹੇ ਹੋ ਤੁਸੀਂ ਕਿ?
ਬਿਲਕੁਲ ਬੇਨਤੀ ਸਾਡੀ ਸਰਕਾਰ ਨੂੰ ਹੱਥ ਜੋੜ ਕੇ, ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਹੱਥ, ਨਿਹੰਗ ਜਥੇਬੰਦੀਆਂ ਨੂੰ ਵੀ।
ਨਿਹੰਗ ਜਥੇਬੰਦੀਆਂ ਨੂੰ ਵੀ ਸਾਡੀ ਬੇਨਤੀ ਹੈ, ਜਿਹੜੀਆਂ ਮੇਨ ਜਥੇਬੰਦੀਆਂ ਹੈਗੀਆਂ ਨੇ, ਜਿਹੜੀਆਂ ਛਾਉਣੀਆਂ 'ਚ ਬੈਠੀਆਂ ਨੇ, ਗੁਰੂ ਦਾ ਪਾਠ ਕਰਦੀਆਂ ਨੇ, ਗੁਰੂ ਸੇਵਾ ਕਰਦੀਆਂ ਨੇ, ਸਾਡੀ ਉਹਨਾਂ ਦੇ ਮੁਖੀਆਂ ਨੂੰ ਵੀ ਅਪੀਲ ਹੈ ਵੀ ਜਿਹੜੇ ਇਹ ਨਿਹੰਗ ਬਾਣੇ ਫਿਰਦੇ ਫਿਰਦੇ ਨੇ, ਗੁੰਡੇ ਫਿਰਦੇ ਨੇ, ਇਹਨਾਂ ਦੀ ਛਾਣਬੀਣ ਕਰਕੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਬਿਲਕੁਲ, ਸੋ ਦੱਸਦੇ ਸ਼ਿਵ ਸੈਨਾ ਪੰਜਾਬ ਸਾਡੇ ਨਾਲ ਮੌਜੂਦ ਸੀਗੀ, ਜਥੇਬੰਦੀਆਂ ਦੇ ਸਾਹਮਣੇ, ਨਿਹੰਗ ਜਥੇਬੰਦੀਆਂ ਦੇ ਸਾਹਮਣੇ ਉਹਨਾਂ ਨੇ ਬੇਨਤੀ ਵੀ ਲਾਈ ਹੈ। ਹੁਣ ਜੋ ਕੁਝ ਇਹਨਾਂ ਨੇ ਕਿਹਾ ਉਹ ਤੁਹਾਡੇ ਸਾਹਮਣੇ ਆ, ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਇਹਦੇ ਵਿੱਚ ਕੀ ਸੱਚ ਹੈ, ਕੀ ਝੂਠ ਹੈ, ਕੀ ਲੱਗਦਾ ਤੁਹਾਨੂੰ ਤੇ ਤੁਹਾਡੀ ਕੀ ਸੋਚ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।